ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਤੁਹਾਡੇ ਨਾਲ ਨਾ ਕੁਛ ਜ਼ਰੂਰੀ ਗੱਲਾਂ ਕਰਨੀਆਂ ਨੇਗੀਆਂ। ਜ਼ਰੂਰੀ ਗੱਲਾਂ ਇਹ ਹੈ ਬਸ ਨਸ਼ੇ ਦੇ ਨਸ਼ੇ ਦੇ ਰਿਕਾਰਡਿੰਗ ਆ, ਠੀਕ ਹੈ। ਆਪਾਂ ਸਾਰੇ ਜਾਣਦੇ ਹਾਂ ਹਨਾ, ਆਪਣੇ ਛੋਟੇ ਛੋਟੇ ਬੱਚੇ, ਮਤਲਬ ਕਿ ਤੁਸੀਂ ਇਹ ਮੰਨ ਲਓ ਅਠਾਰਾਂ ਸਾਲ ਤੋਂ ਲਾ ਕੇ, ਅਠਾਰਾਂ ਸਾਲ ਤੋਂ ਥੱਲੇ ਵੀ, ਸੋਲਾਂ ਸੋਲਾਂ ਪੰਦਰਾਂ ਪੰਦਰਾਂ ਸਾਲਾਂ ਦੇ ਬੱਚੇ ਨਾ ਨਸ਼ਾ ਕਰ ਰਹੇ ਹਨਾ। ਅਤੇ ਨਸ਼ਾ ਕਿਹਦੇ ਕਰ ਰਿਹਾ? ਆਪਣੇ ਬੱਚੇ ਕਰ ਰਹੇ ਆ। ਆਪਣੇ ਮਤਲਬ ਕਿ ਪਿੰਡਾਂ ਦੇ ਵਿੱਚੋਂ ਆਮ ਨਸ਼ਾ ਵਿਕ ਰਿਹਾ, ਠੀਕ ਹੈ ਜੀ, ਨਸ਼ਾ ਵਿਕ ਰਿਹਾ ਅਤੇ ਆਪਾਂ ਗੌਰਮੈਂਟ ਦਾ ਸਾਥ ਨਹੀਂ ਦੇ ਰਹੇ, ਠੀਕ ਹੈ ਜੀ। ਨਸ਼ਾ ਹੈ, ਇਹ ਨਾ ਸਮਝੋ ਹਨਾ ਵੀ ਆਪਣੇ ਇਕੱਲੇ ਵੀ ਕਿਸੇ ਦੇ ਜਵਾਕ ਕਰਦੇ ਆ ਜਾਂ ਉਹ ਕਰਦੇ ਆ, ਕੱਲ੍ਹ ਨੂੰ ਆਪਣੇ ਛੋਟੇ ਛੋਟੇ ਜਵਾਕ ਉਹ ਵੀ ਨਸ਼ਾ ਕਰ ਸਕਦੇ ਆ। ਆਪਾਂ ਨਸ਼ੇ ਨੂੰ ਰੋਕਿਆ ਕਿਵੇਂ ਜਾ ਸਕਦਾ? ਇਕੱਲੀ ਇਕੱਲੇ ਆਪ ਇਕੱਲੀ ਸਰਕਾਰ ਕੁਛ ਨਹੀਂ ਕਰ ਸਕਦੀ, ਸਰਕਾਰ ਦੇ ਨਾਲ ਆਪਾਂ ਨੂੰ ਵੀ ਸਹਿਯੋਗ ਦੇਣਾ ਪਊਗਾ ਨਸ਼ੇ ਵਾਸਤੇ, ਠੀਕ ਹੈ। ਅਤੇ ਮੈਂ ਇਸ ਵੀਡੀਓ ਦੇ ਵਿੱਚ ਮਤਲਬ ਕਿ ਇੱਕ ਟੋਲ ਫਰੀ ਨੰਬਰ ਜਿਹੜਾ ਗੌਰਮੈਂਟ ਨੇ ਅਲਾਟ ਕੀਤਾ ਗਾ WhatsApp 'ਤੇ, ਆਪਾਂ ਕਿਸੇ ਨੂੰ ਵੀ ਆਪਾਂ ਮਤਲਬ ਕਿ ਵੀ ਕੋਈ ਵੀ ਆਪਣੇ ਪਿੰਡ ਦੇ ਵਿੱਚ ਜਿਹੜਾ ਕੋਈ ਨਸ਼ਾ ਵੇਚਦਾ, ਆਪਾਂ ਉਹਦੇ ਬਾਰੇ ਦੱਸ ਸਕਦੇ ਹਾਂ ਗੌਰਮੈਂਟ ਨੂੰ। ਜੇ ਗੌਰਮੈਂਟ ਨੂੰ ਦੱਸਾਂਗੇ ਤਾਂ ਉਹ ਕਾਰਵਾਈ ਹੋਊਗੀ। ਗੌਰਮੈਂਟ ਨੇ ਇੱਕ ਟੋਲ ਫਰੀ ਨੰਬਰ ਜਾਰੀ ਕੀਤਾ ਹੋਇਆ, ਜਿਹਦੇ 'ਤੇ ਆਪਾਂ WhatsApp ਕਾਲ ਕਰਕੇ, WhatsApp message ਕਰਕੇ, WhatsApp ਰਾਹੀਂ ਆਪਾਂ ਸਾਰੇ ਡਿਟੇਲ ਦੇ ਸਕਦੇ ਹਾਂ, ਠੀਕ ਹੈ। ਤੁਹਾਡੇ 'ਤੇ ਕੋਈ ਐਕਸ਼ਨ ਨਹੀਂ ਹੋਊ ਵੀ ਕਿਹਨੇ ਦੱਸਿਆ ਕਿਹਨੇ ਨਾ, ਉਹ ਸਾਰੇ ਨਾਮ ਨੇ ਜਿਹੜੇ ਉਹ ਸਾਰੇ ਗੁਪਤ ਰੱਖੇ ਜਾਣਗੇ, ਠੀਕ ਹੈ ਜੀ। ਅਤੇ ਉਹ ਜਿਹੜਾ WhatsApp number ਹੈ ਮੈਂ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰ ਰਿਹਾ ਹੈਗਾ, ਉੱਪਰ ਸਕਰੀਨ ਦੇ ਉੱਪਰ ਨੰਬਰ ਚੱਲਦਾ ਉਸ ਉਸ ਨੰਬਰ 'ਤੇ ਜਾ ਕੇ ਤੁਸੀਂ ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਵੇਚਦਾ ਜਾਂ ਕੋਈ ਵੀ ਉਹ ਕਰਦਾ, ਤੁਹਾਨੂੰ ਉਸ ਉਸ ਬਾਰੇ ਜਾਣਕਾਰੀ ਹੈ, ਤਾਂ ਤੁਸੀਂ ਉਹ ਨੰਬਰ ਦੇ ਉੱਤੇ ਜਾ ਕੇ ਤੁਸੀਂ ਸੰਪਰਕ ਸੰਪਰਕ ਕਰ ਸਕਦੇ ਹੋ, ਗੌਰਮੈਂਟ ਨੂੰ ਲਿਖ ਕੇ ਪਾ ਸਕਦੇ ਹੋ ਫਲਾਨਾ ਬੰਦਾ ਫਲਾਨਾ ਉਹ ਹੈ ਨਾ, ਆਪਾਂ ਦੱਸ ਸਕਦੇ ਹਾਂ। ਕਿਉਂਕਿ ਇਕੱਲੇ ਇਕੱਲੇ ਬੰਦੇ ਦੇ ਨਾਲ ਹੀ ਜੇ ਆਪਾਂ ਯੋਗਦਾਨ ਪਾਵਾਂਗੇ, ਆਪਾਂ ਦੱਸਾਂਗੇ ਗੌਰਮੈਂਟ ਨੂੰ, ਤਾਂ ਹੀ ਕਾਰਵਾਈ ਹੋਣੀ ਹੈ ਨਾ, ਤਾਂ ਹੀ ਆਪਣਾ ਨਸ਼ਾ ਖਤਮ ਹੋਣਾ। ਨਹੀਂ ਤਾਂ ਤੁਸੀਂ ਐ ਮੰਨ ਲਓ ਵੀ ਨਸ਼ੇ ਨਾਲ ਅਨੇਕਾਂ ਜਾਨਾਂ ਜਾਂਦੀਆਂ ਨੇਗੀਆਂ, ਅਨੇਕਾਂ ਜਾਨਾਂ ਜਾਂਦੀਆਂ ਅਤੇ ਜਾਂਦੀਆਂ ਰਹਿਣਗੀਆਂ, ਕਿਉਂਕਿ ਇਕੱਲੀ ਸਰਕਾਰ ਵੀ ਨਹੀਂ ਕੁਛ ਕਰ ਸਕਦੀ ਅਤੇ ਨਾ ਹੀ ਇਕੱਲੇ ਆਪਾਂ ਕਰ ਸਕਦੇ ਹਾਂ। ਜੇ ਆਪਾਂ ਸਰਕਾਰ ਦਾ ਸਹਿਯੋਗ ਨਹੀਂ ਦੇਵਾਂਗੇ, ਠੀਕ ਹੈ, ਤਾਂ ਕੱਲ੍ਹ ਨੂੰ ਹੋ ਸਕਦਾ ਆਪਣੇ ਹੀ ਬੱਚੇ ਹੋ ਸਕਦੇ ਆ। ਮੇਰਾ ਛੋਟਾ ਜਿਹਾ ਬੱਚਾ ਪੰਜ ਕੁ ਸਾਲ ਦਾ, ਜੇ ਮੈਂ ਇਹ ਚੀਜ਼ ਸਮਝਾਂ ਵੀ ਯਾਰ ਵੀ ਮੈਂ ਨਸ਼ਾ ਮੈਂ ਇਕੱਲਾ ਕਿਵੇਂ ਰੋਕ ਦੂੰ, ਨਹੀਂ ਇਕੱਲਾ ਨਹੀਂ, ਆਪਾਂ ਸਾਰਿਆਂ ਨੇ ਸਾਰਿਆਂ ਦਾ ਫਰਜ਼ ਬਣਦਾ ਇਹ ਹੈ ਨਾ ਨਸ਼ੇ ਨੂੰ ਰੋਕਣ ਵਾਸਤੇ ਵੀ ਹਰ ਇੱਕ ਬੰਦਾ ਨਸ਼ੇ ਦੇ ਵਿੱਚ ਆਪਦਾ ਯੋਗਦਾਨ ਪਾਓ, ਵੀ ਹਰ ਇੱਕ ਬੰਦਾ ਦੱਸੋ ਵੀ ਜੇ ਕਿਸੇ ਪਾਸੇ ਨਸ਼ਾ ਵਿਕਦਾ ਤਾਂ ਤੁਸੀਂ ਉਹ ਬੰਦਿਆਂ ਦੇ ਨਾਮ ਤੁਸੀਂ ਆਪਣੇ ਮਤਲਬ ਕਿ ਵੀ ਜਿਹੜਾ ਤੁਹਾਡੇ ਸਕਰੀਨ 'ਤੇ ਨੰਬਰ ਚੱਲਦਾ ਹੈ ਉਹਦੇ 'ਤੇ WhatsApp WhatsApp number ਹੈ, ਸਿਰਫ WhatsApp ਰਾਹੀਂ ਆਪਾਂ ਨੂੰ ਆਪਾਂ ਇਹਦੇ 'ਤੇ ਦੱਸ ਸਕਦੇ ਹਾਂ, WhatsApp ਤੋਂ ਬਿਨਾਂ ਨਹੀਂ ਦੱਸ ਸਕਦੇ, ਠੀਕ ਹੈ। ਕਾਲਿੰਗ ਨਹੀਂ ਸਿੱਧੀ ਹੁੰਦੀ WhatsApp ਆ 'ਤੇ ਤੁਹਾਡਾ ਕਿਸੇ ਦਾ ਵੀ ਕੋਈ ਨਾਮ ਜਨਤਕ ਨਹੀਂ ਹੋਊਗਾ, ਸਾਰਿਆਂ ਦੇ ਨਾਮ ਆ ਜਿਹੜੇ ਉਹ ਗੁਪਤ ਰੱਖੇ ਜਾਣਗੇ। ਇਸ ਕਰਕੇ ਮੇਰੀ ਸਾਰਿਆਂ ਨੂੰ ਵੱਧ ਤੋਂ ਵੱਧ ਅਪੀਲ ਹੈ, ਵੀ ਸਾਰੇ ਜਾਣੇ ਮਤਲਬ ਕਿ ਇਸ ਨਸ਼ਾ ਰੋਕੂ ਮੁਹਿੰਮ ਦਾ ਮੁਹਿੰਮ ਦੇ ਵਿੱਚ ਆਪਾਂ ਹਿੱਸਾ ਬਣ ਗਏ, ਹਨਾ। ਆਪਾਂ ਵੀ ਸਰਕਾਰ ਦਾ ਸਾਥ ਦਈਏ। ਜੇ ਆਪਾਂ ਅੱਜ ਸਰਕਾਰ ਦਾ ਸਾਥ ਦੇਵਾਂਗੇ ਤਾਂ ਹੀ ਆਪਾਂ ਨਸ਼ੇ ਨੂੰ ਰੋਕ ਸਕਦੇ ਹਾਂ। ਨਹੀਂ ਮਿੱਤਰੋ, ਇਹ ਇੱਕ ਇਹੋ ਜਿਹਾ ਦਰਿਆ, ਨਸ਼ਿਆਂ ਦਾ ਦਰਿਆ, ਮਤਲਬ ਕਿ ਸੇਮਾ ਦਰਿਆ ਨਸ਼ਿਆਂ ਦਾ ਵਗ ਰਿਹਾ, ਪੂਰਾ ਫੁੱਲ ਵਗ ਰਿਹਾ। ਆਪਣੇ ਡੇਲੀ ਪਿੰਡੀ ਪਿੰਡੀ ਹਰ ਇੱਕ ਪਿੰਡ ਦੇ ਵਿੱਚ ਤੁਸੀਂ ਮੰਨ ਲਓ ਇੰਨੀਆਂ ਮੌਤਾਂ ਹੋ ਰਹੀਆਂ ਨੇ ਨਸ਼ੇ ਦੇ ਨਾਲ, ਜਿੰਨੀਆਂ ਕਹਿ ਦੋ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ। ਜ਼ਿਆਦਾਤਰ ਮੌਤਾਂ ਨਸ਼ੇ ਦੇ ਨਾਲ ਹੀ ਹੋ ਰਹੀਆਂ ਨੇ। ਸਾਡੇ ਪਿੰਡ ਵੀ ਬਹੁਤ ਜ਼ਿਆਦਾ ਮੌਤਾਂ ਨਸ਼ੇ ਦੇ ਵਿੱਚ ਹੋਈਆਂ ਨੇਗੀਆਂ, ਠੀਕ ਹੈ। ਕਾਫੀ ਬੱਚਿਆਂ ਦਾ ਮਤਲਬ ਕਿ ਹੋ ਗਿਆ। ਜਦੋਂ ਆਪਣੇ ਬੱਚਾ ਨਸ਼ੇ ਨਾਲ ਮਰ ਜਾਂਦਾ, ਉਦੋਂ ਆਪਾਂ ਇਕੱਲੇ ਕਹਿ ਦਿੰਦੇ ਹਾਂ ਵੀ ਯਾਰ ਇਹ ਰੋਕਣਾ ਚਾਹੀਦਾ, ਉਹ ਕਰਨਾ ਚਾਹੀਦਾ। ਜਦੋਂ ਆਪਣਾ ਬਸ ਥੋੜ੍ਹਾ ਟਾਈਮ ਲੰਘ ਜਾਂਦਾ, ਫਿਰ ਉਹਨਾਂ ਚੀਜ਼ਾਂ ਨੂੰ ਆਪਾਂ ਭੁੱਲ ਜਾਂਦੇ ਹਾਂ। ਆਪਾਂ ਕਹਿੰਦੇ ਹਾਂ ਯਾਰ ਵੀ ਨਹੀਂ, ਇਹ ਉਹਦੇ 'ਤੇ ਵਾਪਰੀ ਹੈ, ਆਪਣੇ 'ਤੇ ਕਿਹੜਾ ਵਾਪਰੀ ਹੈ, ਆਪਾਂ ਨੇ ਕਿਹੜਾ ਕੋਈ ਉਹ ਕਰਨਾ। ਨਹੀਂ ਮਿੱਤਰੋ, ਇਹ ਆਪਣੇ ਸਾਰਿਆਂ ਦਾ ਫਰਜ਼ ਬਣਦਾ, ਜਿੱਥੇ ਵੀ ਕਿਤੇ ਨਸ਼ਾ ਵਿਕਦਾ ਹੈ ਨਾ, ਆਪਾਂ ਉਸ ਬਾਰੇ ਸਰਕਾਰ ਨੂੰ ਜਾਣਕਾਰੀ ਦਿਓ। ਸਰਕਾਰ ਨੂੰ ਜਾਣਕਾਰੀ ਦੇਵਾਂਗੇ ਤਾਂ ਸਰਕਾਰ ਉਹਨਾਂ ਬੰਦਿਆਂ ਨੂੰ ਫੜੂਗੀ। ਉਹਨਾਂ ਬੰਦਿਆਂ ਨੂੰ ਫੜ ਕੇ ਤਾਂ ਐਵੇਂ ਹੀ ਨਸ਼ੇ ਦਾ ਖਾਤਮਾ ਕੀਤਾ ਜਾ ਸਕਦਾ, ਅਦਰਵਾਈਜ਼ ਨਹੀਂ ਕੀ ਕੀਤਾ ਜਾ ਸਕਦਾ। ਬਾਕੀ ਮਿੱਤਰੋ, ਮੈਂ ਆਪਦੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇਗੀਆਂ, ਹਨਾ। ਜੇ ਤੁਹਾਨੂੰ ਕੋਈ ਮੇਰੀ ਗੱਲ ਵਧੀਆ ਲੱਗਦੀ ਹੈ ਤਾਂ ਤੁਸੀਂ ਅੱਗੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ, ਤਾਂ ਜੋ ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਆਪਾਂ ਇਹ ਨੰਬਰ 'ਤੇ ਮਤਲਬ ਕਿ ਵੀ ਅੱਗੇ ਦੀ ਅੱਗੇ, ਮੈਂ ਕੋਈ ਉਹ ਨਹੀਂ ਹੈਗਾ, ਮੈਂ ਤਾਂ ਇੱਕ ਸਿਰਫ ਜਰੀਆ ਗਾ ਨਾ, ਜਿਹਦੇ ਮਤਲਬ ਕਿ ਹੋ ਸਕਦਾ ਮੇਰੀ ਇੱਕ ਥੋੜ੍ਹੀ ਦੀ ਪਹਿਲ ਕਦਮੀ, ਹਨਾ, ਵੀ ਹੋ ਸਕਦਾ ਨਸ਼ੇ ਨਸ਼ੇ 'ਤੇ ਕਾਫੀ ਜ਼ਿਆਦਾ ਅਸਰ ਪਾਵੇ, ਹੋ ਸਕਦਾ ਨਾ ਵੀ ਪਾਵੇ। ਪਰ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਆਪਣੇ ਆਉਣ ਵਾਲੇ ਬੱਚੇ, ਮੇਰਾ ਛੋਟਾ ਜਿਹਾ ਬੱਚਾ, ਮੈਂ ਇਹ ਚਾਹੁੰਦਾ ਵੀ ਮੇਰਾ ਬੱਚਾ ਨਾ ਕਿਤੇ ਨਸ਼ੇ ਦੀ ਲਪੇਟ ਦੇ ਵਿੱਚ ਆਵੇ। ਇਸ ਕਰਕੇ ਮੈਂ ਆਪਦਾ ਥੋੜ੍ਹਾ ਥੋੜ੍ਹਾ ਯੋਗਦਾਨ ਦਿੱਤਾ। ਬਾਕੀ ਤੁਹਾਡੇ ਸਾਰੇ ਮਿੱਤਰੋ, ਹੈ ਨਾ, ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਹਰ ਇੱਕ ਬੰਦੇ ਤੱਕ ਪਹੁੰਚ ਸਕੇ। ਥੋ ਛੋਟੀ ਜਿਹੀ ਚੰਗਿਆੜੀ ਕਹਿੰਦੇ ਵੀ ਜੇ ਆਪਾਂ ਲਾ ਦਈਏ, ਹੈ ਨਾ, ਤਾਂ ਉਹ ਕਾਫੀ ਅਸਰ ਕਰ ਸਕਦੇ ਆ ਦੂਰ ਤੱਕ, ਮਤਲਬ ਕਿ ਭਾਂਬੜ ਮੱਚ ਸਕਦੇ ਆ ਇਸ ਚੀਜ਼ ਦੇ। ਤਾਂ ਕਰਕੇ ਮੈਂ ਇਹ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਵੀ ਆਪਾਂ ਨੌਜਵਾਨ, ਆਪਣੀ ਨੌਜਵਾਨੀ ਖਤਮ ਹੋ ਰਹੀ ਹੈ ਨਾ ਨਸ਼ਿਆਂ ਦੇ ਵਿੱਚ, ਸਾਰਾ ਪੰਜਾਬ ਖਤਮ ਹੋ ਚੁੱਕਿਆ। ਇਸ ਲਈ ਵੱਧ ਤੋਂ ਵੱਧ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਨਸ਼ੇ 'ਤੇ ਕੰਟਰੋਲ ਕਰੀਏ, ਹੈ ਨਾ, ਤੇ ਆਪਣਾ ਨਸ਼ੇ 'ਤੇ ਕੰਟਰੋਲ ਕਰਨ ਲਈ ਸਰਕਾਰ ਦਾ ਯੋਗਦਾਨ ਦਈਏ। ਆਪਾਂ ਨਹੀਂ ਕਰ ਸਕਦੇ, ਆਪਾਂ ਕਰ ਵੀ ਆਪਾਂ ਕਰ ਨਹੀਂ ਸਕਦੇ, ਪਰ ਮਿੱਤਰੋ ਇੱਕ ਨਿੱਕਾ ਜਿਹਾ ਮੈਸੇਜ ਕਰਕੇ ਆਪਾਂ ਉਹਨਾਂ ਬੰਦਿਆਂ ਦੇ ਨਾਮ ਤਾਂ ਪਤਾ ਹੀ ਹੁੰਦਾ, ਮੈਂਸ਼ਨ ਹੁੰਦੇ ਆ ਹਰ ਇੱਕ ਪਿੰਡ ਦੇ ਵਿੱਚ, ਆਪਾਂ ਨੂੰ ਪਤਾ ਹੀ ਹੁੰਦਾ ਕਿਹੜਾ ਬੰਦਾ ਨਸ਼ਾ ਵੇਚਦਾ ਜਾਂ ਕਿਹੜਾ ਬੰਦਾ ਵਿਕਾਉਂਦਾ, ਹਨਾ। ਆਪਾਂ ਉਹਨਾਂ ਬੰਦਿਆਂ ਦੇ ਨਾਮ WhatsApp ਕਰ ਸਕਦੇ ਹਾਂ। WhatsApp ਕਰਕੇ ਸਰਕਾਰ ਦਾ ਸਾਥ ਦਿਓ। ਬਸ ਇੰਨੀਆਂ ਕੁ ਬੇਨਤੀਆਂ ਨੇ ਦਾਸ ਦੀਆਂ, ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨ। ਤੇ ਇਹ ਵੀਡੀਓ ਵੱਧ ਤੋਂ ਵੱਧ ਅੱਗੇ ਤੱਕ ਸ਼ੇਅਰ ਕਰੋ ਤਾਂ ਜੋ ਹਰ ਇੱਕ ਤੱਕ ਪਹੁੰਚ ਸਕੇ। ਕਈ ਅਣਜਾਣ ਨੇ ਜਿਨ੍ਹਾਂ ਨੂੰ ਇਹ ਪਤਾ ਨਹੀਂ ਹੈਗਾ ਇਹਨਾਂ ਚੀਜ਼ਾਂ ਬਾਰੇ ਵੀ WhatsApp ਦੇ ਨੰਬਰ ਕਿਹੜਾ ਉਹ ਹੈ। ਮੈਂ ਜਿਹੜਾ ਉਹ ਸਕਰੀਨ 'ਤੇ ਨੰਬਰ ਆ, ਉਹ ਆਪਣੀ ਸਕਰੀਨ 'ਤੇ ਮੈਂ ਮੈਂਸ਼ਨ ਕਰ ਰਿਹਾ, ਠੀਕ ਹੈ। ਉਹਦੇ 'ਤੇ ਆਪਾਂ WhatsApp message ਕਰਕੇ ਉਹ ਬੰਦਿਆਂ ਦੇ ਨਾਮ ਆਪਾਂ ਉਜਾਗਰ ਕਰ ਸਕਦੇ ਹਾਂ। ਤੁਹਾਡਾ ਕਿਸੇ ਦਾ ਵੀ ਕਿਸੇ ਦਾ ਵੀ ਕੋਈ ਨਾਮ ਨਹੀਂ, ਮਤਲਬ ਕਿ ਵੀ ਸਰਕਾਰ ਕੋਈ ਵੀ ਨਾਮ ਪ੍ਰਸ਼ਾਸਨ ਤੁਹਾਡਾ ਉਹ ਨਹੀਂ ਕਰੂਗਾ, ਜੱਗ ਮਤਲਬ ਕਿ ਵੀ ਜੱਗ ਜ਼ਾਹਰ ਨਹੀਂ ਕਰੂਗਾ। ਤੁਹਾਡਾ ਸਾਰਾ ਉਹ ਜਿਹੜਾ ਡਾਟਾ ਹੈ, ਉਹ ਸਾਰਾ ਸਰਕਾਰ ਦੇ ਕੋਲੇ ਗੁਪਤ ਰਹੂਗਾ। ਠੀਕ ਹੈ ਜੀ, ਇੰਨੀਆਂ ਬੇਨਤੀਆਂ ਕਰਦਾ, ਧੰਨਵਾਦ ਜੀ। ਹੱਸਦੇ ਵੱਸਦੇ ਰਹੋ, ਖੁਸ਼ ਰਹੋ।